ਗਮ ਤੇਰੀ ਯਾਦ ਨਿਸ਼ਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਤੇਰਾ ਗਮ ਤੇਰੀ ਯਾਦ ਨਿਸ਼ਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਤੇਰੇ ਲਈ ਮੈਂ ਖਾਨੇ ਰੁਲੀ ਜਵਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਤੇਰਾ ਗਮ ਤੇਰੀ ਯਾਦ ਨਿਸ਼ਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਇਹ ਦਿਲ ਵਿੱਚ ਮੇਰੇ ਬਸ ਦੋਵੇਂ ਹੀ ਆਬਾਦ ਹੈ, ਇੱਕ ਤੇਰਾ ਗਮ ਤੇ ਦੂਜੀ ਤੇਰੀ ਯਾਦ ਹੈ, ਇੱਕ ਤੇਰਾ ਗਮ ਤੇ ਦੂਜੀ ਤੇਰੀ ਯਾਦ ਹੈ। ਤੀਜੀ ਰੂਹ ਵੀ ਤੇਰੀ, ਹਾਏ ਤੀਜੀ ਰੂਹ ਵੀ ਤੇਰੀ ਦੀਵਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਹੋ ਤੇਰਾ ਗਮ ਤੇਰੀ ਯਾਦ ਨਿਸ਼ਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਇਹ ਤੇਰਾ ਨਹੀਂ ਓ ਦੋਸ਼, ਦੋਸ਼ ਤਕਦੀਰ ਦਾ, ਨੀ ਦੋਸ਼ ਹੈ ਸੋਹਣੀਏ ਮੱਥੇ ਦੀ ਲਕੀਰ ਦਾ, ਦੋਸ਼ ਹੈ ਸੋਹਣੀਏ ਮੱਥੇ ਦੀ ਲਕੀਰ ਦਾ। ਇਸ ਲਕੀਰ ਨੇ ਕੀਤੀ ਬੇਈਮਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਉਹ ਤੇਰਾ ਗਮ ਤੇਰੀ ਯਾਦ ਨਿਸ਼ਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਅੱਜ ਵੀ ਤੂੰ ਆ ਕੇ ਵੇਖ ਦਿਲ ਮੇਰਾ ਤਾਂ, ਨੀ ਦਿਲ ਉੱਤੇ ਲਿਖਿਆ ਇੱਕ ਹੀ ਤੇਰਾ ਨਾਮ ਏ, ਦਿਲ ਉੱਤੇ ਲਿਖਿਆ ਇੱਕ ਹੀ ਤੇਰਾ ਨਾਮ। ਹੁਣ ਦਮਨ ਤੋਂ ਤੂੰ, ਹੁਣ ਦਮਨ ਤੋਂ ਤੂੰ ਬੇਗਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਹੋ ਤੇਰਾ ਗਮ ਤੇਰੀ ਯਾਦ ਨਿਸ਼ਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ? ਤੇਰਾ ਗਮ ਤੇਰੀ ਯਾਦ ਨਿਸ਼ਾਨੀ ਤਾਂ ਹੈ, ਹੋਰ ਨਿਸ਼ਾਨੀ ਕੀ ਦੇਗੀ?